ਨਮਸਕਾਰ ਸਾਥੀਓ, ਕਈ ਵਾਰ ਸਾਡੇ ਵਿਭਾਗ ਵੱਲੋਂ ਸਾਡੇ ਕੋਲ ਕੁਛ ਇਸ ਤਰ੍ਹਾਂ ਦੀ ਡਾਕਾਂ ਮੰਗੀਆਂ ਜਾਂਦੀਆਂ ਹਨ ਜਿਹਦੇ ਵਿੱਚ ਉਹ ਸਪੈਸ਼ਲੀ ਮੈਂਸ਼ਨ ਕਰ ਦਿੰਦੇ ਹਨ ਕਿ ਸਾਨੂੰ ਜਿਹੜਾ ਡਾਟਾ ਵਾ ਉਹ ਯੂਨੀਕੋਡ ਦੇ ਵਿੱਚ ਭੇਜਿਆ ਜਾਵੇ, ਜਦ ਕਿ ਜਾਂ ਅਸੀਸ ਫੋਂਟ, ਅਨਮੋਲ ਫੋਂਟ ਜਾਂ ਕੋਈ ਜੋਏ ਗੁਰਮੁਖੀ ਫੋਂਟ ਇਹਦੇ ਵਿੱਚ ਨਾ ਭੇਜਿਆ ਜਾਵੇ, ਬਕਾਇਦਾ ਕੀ ਸਿਰਫ ਤੇ ਸਿਰਫ ਯੂਨੀਕੋਡ ਵਿੱਚ ਭੇਜਿਆ ਜਾਵੇ, ਕਿਉਂਕਿ ਜਿਹੜਾ ਯੂਨੀਕੋਡ ਹੁੰਦਾ ਹੈ ਉਹਨੂੰ ਤੁਸੀਂ ਈਜ਼ੀਲੀ ਫੋਨ 'ਤੇ ਵੀ ਰੀਡ ਕਰ ਸਕਦੇ ਹੋ, ਪੀ ਸੀ 'ਤੇ ਵੀ ਰੀਡ ਕਰ ਸਕਦੇ ਹੋ, ਕਿਸੇ ਵੀ ਡਿਵਾਈਸ 'ਤੇ ਉਹ ਈਜ਼ੀਲੀ ਰੀਡੇਬਲ ਹੁੰਦੇ ਹਨ। ਇਸ ਕਰਕੇ ਕਈ ਵਾਰੀ ਸਾਡੇ ਕੋਲ ਜਿਹੜੀ ਹੈ ਇਨਫੋਰਮੇਸ਼ਨ ਉਹ ਯੂਨੀਕੋਡ ਦੇ ਵਿੱਚ ਮੰਗੀ ਜਾਂਦੀ ਹੈ ਔਰ ਬਹੁਤ ਸਾਰੇ ਸਾਥੀਆਂ ਨੂੰ ਯੂਨੀਕੋਡ ਵਿੱਚ ਟਾਈਪਿੰਗ ਕਰਨ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਉਹ ਸਾਰਿਆਂ ਲਈ ਮੁਸ਼ਕਲ ਹੁੰਦੀ ਹੈ ਕਿਉਂਕਿ ਜਿਸ ਤਰ੍ਹਾਂ ਅਨਮੋਲ ਲਿਪੀ ਫੋਂਟ ਹੈ, ਉਹਨੂੰ ਪੰਜਾਬੀ 'ਚ ਟਾਈਪ ਕਰਨਾ ਕਾਫੀ ਈਜ਼ੀ ਹੈ ਅਤੇ ਕਾਫੀ ਸਾਥੀਆਂ ਨੂੰ ਅਨਮੋਲ ਲਿਪੀ ਤਾਂ ਆਉਂਦੀ ਹੁੰਦੀ ਹੈ ਲੇਕਿਨ ਜਾਂ ਅਸੀਸ ਆਉਂਦੀ ਹੁੰਦੀ ਹੈ ਅਤੇ ਪਰ ਯੂਨੀਕੋਡ ਦੀ ਟਾਈਪਿੰਗ ਉਹਨਾਂ ਨੂੰ ਥੋੜ੍ਹੀ ਟਫ ਲੱਗਦੀ ਹੈ ਜਾਂ ਮੁਸ਼ਕਿਲ ਪੈਦਾ ਹੁੰਦੀ ਹੈ। ਸੋ ਉਹਦੇ ਲਈ ਬਹੁਤ ਹੀ ਆਸਾਨ ਸਾਡੇ ਕੋਲ ਟੂਲ ਅਵੇਲੇਬਲ ਨੇ ਔਨਲਾਈਨ। ਤੁਸੀਂ ਸਿੰਪਲੀ ਗੂਗਲ 'ਤੇ ਜਾ ਕੇ ਅਨਮੋਲ ਲਿਪੀ ਟੂ unicode ਸਰਚ ਕਰਨਾ, ਤੁਹਾਡੇ ਕੋਲ ਕਾਫੀ ਸਾਰੀਆਂ ਵੈਬਸਾਈਟ ਨੇ ਜੋ ਤੁਹਾਨੂੰ ਇਹਦੀ ਟਰਾਂਸਲੇਸ਼ਨ ਲਈ ਹੈਲਪ ਕਰਨਗੀਆਂ। ਤੁਸੀਂ ਦੇਖੋ, ਕੋਈ ਵੀ ਵੈਬਸਾਈਟ ਖੋਲ੍ਹ ਲਓ, ਮੈਂ ਜਿਸ ਤਰ੍ਹਾਂ ਪਹਿਲਾਂ ਹੀ ਇੱਕ ਟਾਈਪਿੰਗ ਬਾਬਾ ਡੋਟ ਕੋਮ ਨਾਂ ਦੀ ਵੈਬਸਾਈਟ ਆਉਂਦੀ ਹੈ, ਇਹ ਤੁਹਾਨੂੰ ਫੋਂਟ ਕਨਵਰਜਨ ਦੀ ਕਾਫੀ ਹੈਲਪ ਕਰਦੇ ਆ। ਜਿਵੇਂ ਦੇਖੋ ਕਿ ਪਹਿਲਾ ਵਾ ਇੱਥੇ ਕਾਲਮ ਬਣਿਆ ਅਸੀਸ, ਇਹ ਇੱਧਰ ਤੁਸੀਂ ਅਸੀਸ ਟਾਈਪ ਕਰੋਗੇ ਤੇ ਇੱਧਰ ਇਹ ਸੇਮ ਫੋਂਟ ਨੂੰ ਯੂਨੀਕੋਡ ਵਿੱਚ ਟਾਈਪ ਕਰ ਦੇਵੇਗਾ। ਦੇਖਣ ਵਿੱਚ ਦੋਨੇ ਸੇਮ ਹੋਣਗੇ, ਇਹਨਾਂ ਦੀ ਜਿਹੜੀ ਬੈਕ ਐਂਡ ਕੋਡਿੰਗ ਹੈ ਸਿਰਫ ਉਹਦੇ ਵਿੱਚ ਫਰਕ ਹੁੰਦਾ। ਜਿਸ ਤਰ੍ਹਾਂ ਮੰਨ ਲਓ ਕਿ ਆ ਅਨਮੋਲ ਲਿਪੀ ਹੈ, ਮੈਂ ਇੱਥੇ ਅਨਮੋਲ ਲਿਪੀ ਵਿੱਚ ਕੁਝ ਵੀ ਟਾਈਪ ਕਰਾਂਗਾ, ਮੈਂ ਲਿਖ ਦਿੰਦਾ ਸਰਕਾਰੀ ਸਕੂਲ, ਲਿਖ ਦਿੰਦਾ ਇੱਥੇ ਸਰਕਾਰੀ ਸਕੂਲ, ਔਰ ਜਦੋਂ ਮੈਂ ਨੀਚੇ ਕਨਵਰਟ ਤੇ ਕਲਿੱਕ ਕਰਾਂਗਾ, ਇੱਧਰ ਵੀ ਦੇਖੋ ਸਰਕਾਰੀ ਸਕੂਲ ਆ ਗਿਆ। ਲੇਕਿਨ ਆਹ ਜਿਹੜੀ ਚੀਜ਼ ਹੈ ਨਾ ਯੂਨੀਕੋਡ, ਇਹ ਇਸ ਟਾਈਮ ਜਿਹੜਾ ਵਾ ਇਹ ਯੂਨੀਕੋਡ 'ਚ ਹੋ ਗਿਆ ਵਾ, ਅਨਮੋਲ ਲਿਪੀ 'ਚ ਨਹੀਂ ਰਿਹਾ, ਕਿਉਂਕਿ ਇਹਨੂੰ ਜਦੋਂ ਹੁਣ ਮੈਂ ਕਾਪੀ ਕਰਕੇ ਐਮ ਐਸ ਵਰਡ ਜਾਂ ਐਕਸਲ ਵਿੱਚ ਲੈ ਕੇ ਜਾਵਾਂਗਾ ਯੂਨੀਕੋਡ ਨੂੰ, ਇਹ ਪ੍ਰੋਪਰ ਯੂਨੀਕੋਡ ਦੀ ਤਰ੍ਹਾਂ ਕੰਮ ਕਰੇਗਾ। ਔਰ ਇਹਨੂੰ ਤੁਸੀਂ ਅਗਰ ਫਾਈਲ ਨੂੰ WhatsApp ਜਾਂ ਈਮੇਲ ਰਾਹੀਂ ਸੈਂਡ ਕਰੋਗੇ, ਇਹ ਮੋਬਾਈਲ 'ਚ ਵੀ ਰੀਡੇਬਲ ਹੋਊਗੀ, ਵਿਦਆਊਟ ਕਿਸੇ ਫੋਂਟ ਇੰਸਟਾਲ ਕੀਤੇ ਬਿਨਾਂ ਹੀ ਰੀਡੇਬਲ ਹੋਊਗੀ। ਇਹਦੇ ਲਈ ਤੁਹਾਨੂੰ ਫੋਨ ਵਿੱਚ ਕੋਈ ਐਕਸਟਰਾ ਫੋਂਟ ਪਾਉਣ ਦੀ ਲੋੜ ਨਹੀਂ ਹੈ, ਯੂਨੀਕੋਡ ਹਰ ਡਿਵਾਈਸ 'ਤੇ ਰੀਡੇਬਲ ਹੁੰਦੇ ਹਨ। ਇਸ ਤਰ੍ਹਾਂ ਹੀ ਤੁਸੀਂ ਕਿਸੇ ਵੀ ਫੋਂਟ ਨੂੰ ਯੂਨੀਕੋਡ ਨੂੰ ਅਨਮੋਲ 'ਚ ਕਰ ਸਕਦੇ ਹੋ, ਅਨਮੋਲ ਨੂੰ ਯੂਨੀਕੋਡ 'ਚ ਕਰ ਸਕਦੇ ਹੋ। ਇਹ ਤੁਹਾਨੂੰ ਵੈਬਸਾਈਟ ਕਾਫੀ ਸਾਰੇ ਆਪਸ਼ਨ ਪ੍ਰੋਵਾਈਡ ਕਰਦੀ ਹੈ। ਤੁਸੀਂ ਕੋਈ ਵੀ ਡਾਟਾ ਜਦੋਂ ਤੁਹਾਡੇ ਕੋਲ ਯੂਨੀਕੋਡ 'ਚ ਮੰਗਿਆ ਜਾਂਦਾ ਹੈ ਤਾਂ ਤੁਸੀਂ ਸਿੰਪਲੀ ਇਸ ਵੈਬਸਾਈਟ 'ਤੇ ਆ ਕੇ ਤੇ ਆਪਣੇ ਫੋਂਟ ਨੂੰ ਕਨਵਰਟ ਕਰਕੇ ਇੱਥੋਂ ਕਾਪੀ ਪੇਸਟ ਆਪਣੇ ਜਿਸ ਵੀ ਫਾਈਲ 'ਚ ਲੈ ਕੇ ਜਾਣਾ ਉੱਥੇ ਲੈ ਕੇ ਤੇ ਉਸ ਫਾਈਲ ਨੂੰ ਕੰਪਲੀਟ ਕਰ ਸਕਦੇ ਹੋ। ਇਸ ਤਰ੍ਹਾਂ ਦੀ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਛੋਟੀ ਛੋਟੀ ਇਸ ਤਰ੍ਹਾਂ ਦੀਆਂ ਟਿਪਸ ਦਿੱਤੀਆਂ ਜਾ ਸਕਣ। ਧੰਨਵਾਦ।